ਅੱਜ ਲੋਕ ਸਭਾ ਚੋਣਾਂ ਦੇ ਚੱਲਦੇ ਸਰਦੂਲਗੜ੍ਹ ਸ਼ਹਿਰ ਦੇ ਪੋਲਿੰਗ ਬੂਥਾਂ ਤੇ ਲੋਕਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਪੋਲਿੰਗ ਬੂਥਾਂ ਤੇ ਵੋਟ ਪਾਉਣ ਪਹੁੰਚੇ ਲੋਕਾਂ ਦੇ ਨਾਲ-ਨਾਲ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਅਤੇ ਸ਼ਹਿਰੀ ਆਗੂ ਵੀ ਦਿਖਾਈ ਦਿੱਤੇ। ਆਓ ਦੇਖਦੇ ਹਾਂ ਸਰਦੂਲਗੜ੍ਹ ਦੇ ਪੋਲਿੰਗ ਬੂਥਾਂ ਦੀਆਂ ਕੁਝ ਝਲਕੀਆਂ।
ਆਫਿਸਰ ਸਾਹਿਬ, ਤੁਸੀਂ ਵੋਟ ਪਾ ਚੁੱਕੇ ਜੀ?
ਹਾਂ, ਮੈਂ ਪਾ ਕੇ ਆਇਆ ਜੀ। ਆ ਦੇਖੋ, ਦੋ ਪਾਈਆਂ।
ਜੀ ਸਵੇਰ ਤੋਂ ਸਭ ਤੋਂ ਪਹਿਲਾਂ ਤਾਂ ਮੈਂ ਜਾ ਕੇ ਆਪ ਆਪਦੇ ਪਿੰਡ ਪਥਰਾਲੇ ਆਪਦੀ ਵੋਟ ਪਾ ਕੇ ਆਇਆ ਤੇ ਉਸ ਤੋਂ ਬਾਅਦ ਮੈਂ ਵੱਖ-ਵੱਖ ਪਿੰਡਾਂ 'ਚ, ਬਠਿੰਡੇ 'ਚ, ਤਲ- ਤਲਵੰਡੀ 'ਚ ਤੇ ਹੁਣ ਸਰਦੂਲਗੜ੍ਹ ਆਇਆ। ਤੇ ਜਿੰਨਾ ਕੁ ਮੈਂ ਬੂਥਾਂ ਤੇ ਵਿਜ਼ਿਟ ਕੀਤਾ ਹੈਗਾ ਤੇ ਪੋਲਿੰਗ ਸਟੇਸ਼ਨ ਤੇ ਵਿਜ਼ਿਟ ਕੀਤਾ ਹੈ, ਮੈਂ ਸਮਝਦਾ ਕਾਂਗਰਸ ਪੱਖੀ ਬਹੁਤ ਹੀ ਅੱਛਾ ਰੁਝਾਨ ਹੈ।
ਅ, ਮਾਹੌਲ ਬਹੁਤ ਠੀਕ ਹੈ ਜੀ। ਬੜਾ ਲੋਕਾਂ ਦਾ ਅ, ਮ- ਸੋਹਣੇ ਢੰਗ ਨਾਲ VOTING ਕਰ ਰਹੇ ਹੈ ਤੇ ਸਾਰੇ ਤਕਰੀਬਨ ਮੈਂ ਪੱਚੀ ਕੁ ਪੋਲਿੰਗ ਸਟੇਸ਼ਨ ਕੱਢ ਕੇ ਆਇਆ। ਬੜਾ ਸ਼ਾਂਤਮਈ, ਪੀਸਫੁਲੀ ਸਾਰਾ ਕੁਝ ਹੋ ਰਿਹਾ ਹੈ।
ਦੇਖੋ, ਬੜਾ ਉਤਸ਼ਾਹ ਗਾ ਆਪਣੇ ਵੋਟਰਾਂ ਦੇ ਵਿੱਚ। ਮੈਂ ਘੱਟੋ ਘੱਟ ਅਠਾਈ ਉਨੱਤੀ ਪਿੰਡ ਕੱਢ ਲਏ ਆ, ਜਿਹਦੇ ਵਿੱਚੋਂ ਚਾਲੀ ਪੰਜਾਹ ਬੂਥ ਹੋ ਗਏ ਨੇ ਤੇ ਬੂਥਾਂ ਦੇ ਉੱਤੇ ਰੌਣਕ ਲੱਗੀ ਹੋਈ ਆ। ਤੇ ਮੈਂ ਤੁਹਾਨੂੰ ਦੱਸਦਾ ਕਿ ਸਾਰੇ ਪੰਜਾਬ ਦੇ ਵਿੱਚੋਂ ਬਠਿੰਡਾ ਲੋਕ ਸਭਾ ਹਲਕੇ ਤੇ ਸਭ ਤੋਂ ਵੱਧ ਜਿਹੜੀ ਹੈਗੀ ਹੈਗੀ ਪੋਲਿੰਗ ਹੋ ਰਹੀ ਆ ਤੇ ਬਠਿੰਡੇ ਹਲਕੇ ਦੇ ਵਿੱਚੋਂ ਸਰਦੂਲਗੜ੍ਹ ਪਹਿਲੇ ਨੰਬਰ ਤੇ ਆ ਰਿਹਾ ਪੋਲਿੰਗ ਦੇ ਵਿੱਚ। ਇਸ ਤੋਂ ਪਤਾ ਲੱਗਦਾ ਕਿ ਲੋਕਾਂ 'ਚ ਭਾਰੀ ਉਤਸ਼ਾਹ। ਦੂਜੀ
ਪੋਲਿੰਗ ਬੂਥਾਂ ਤੇ ਬਹੁਤ ਰੌਣਕ ਹੈ। ਅੰਦਰ ਜਦੋਂ ਅਸੀਂ ਪੋਲਿੰਗ ਸਟੇਸ਼ਨ 'ਚ ਜਾ ਕੇ ਦੇਖਦੇ ਹਾਂ, ਲਾਈਨਾਂ ਲੱਗੀਆਂ ਤੇ ਜਿਹੜੀ ਲਾਈਨਾਂ 'ਚ ਲੋਕ ਖੜੇ ਨੇ, ਉਹ ਤੁਹਾਨੂੰ ਦੇਖ ਕੇ ਇੰਨਾ ਉਤਸ਼ਾਹਿਤ ਹੋ ਰਹੇ ਨੇ ਕਿ ਸਿੱਧੂ ਸਾਹਿਬ, ਵੋਟਾਂ ਤੁਹਾਡੀਆਂ ਹੀ ਨੇ। ਸੋ ਖੁਸ਼ੀ ਹੋਈ ਹੈ ਕਿ ਜਿਹੜੇ ਮੇਰੇ ਵਰਕਰ ਨੇ, ਮੇਰੇ ਕਾਂਗਰਸ ਦੇ ਲੀਡਰ ਸਾਹਿਬਾਨ ਨੇ ਪਿਛਲੇ ਪੰਤਾਲੀ ਦਿਨ ਮਿਹਨਤ ਇੰਨੀ ਗਰਮੀ 'ਚ ਕੀਤੀ ਸੀ, ਉਹਦਾ ਫਲ ਅੱਜ ਕਾਂਗਰਸ ਨੂੰ ਤੇ ਮੈਨੂੰ ਬਤੌਰ ਉਮੀਦਵਾਰ ਮਿਲ ਰਿਹਾ ਹੈ।
ਰੁਝਾਨ ਬਹੁਤ ਵਧੀਆ, ਉਹ ਸਾਨੂੰ ਕਹਿੰਦੇ ਆਰਾਮ ਕਰੋ, ਤੁਹਾਨੂੰ ਵਾਧੂ ਵੋਟਾਂ ਪਾ ਦਾਂਗੇ।
ਪ੍ਰਸ਼ਾਸਨ ਵੱਲੋਂ ਕੀਤੇ ਇੰਤਜ਼ਾਮ ਕਿਵੇਂ ਦੇਖਦੇ ਹੋ ਪਤਾ?
ਸਾਰਾ ਠੀਕ ਹੈ, ਬਿਲਕੁਲ ਵਧੀਆ। ਬਸ ਆ ਥੋੜ੍ਹਾ ਜਿਹਾ ਇੱਕ ਸਰਪੰਚ ਸੀ ਸਾਡਾ ਵਾੜੇ ਤੋਂ, ਉਹਨੂੰ ਜਾਣ ਕੇ ਉਹਨਾਂ ਨੇ ਕਿਹਾ ਵੀ ਇਹਨੂੰ ਪਾਸੇ ਕਰ ਦਿਓ, ਵੋਟਾਂ ਵੱਧ ਪੈ ਰਹੀਆਂ ਕਾਂਗਰਸ ਨੂੰ, ਤੇ ਉਹਨੂੰ ਮੈਂ ਹੁਣੇ ਲੈ ਕੇ ਆਇਆ। ਦੇਖੋ, ਜਦੋਂ ਵੋਟ ਨਾ ਨਾ ਪੈਂਦੀ ਹੋਵੇ, ਚਾਹੇ ਉਹ ਸਰਕਾਰ ਹੈ ਚਾਹੇ ਦੂਜੇ ਨੇ ਅਕਾਲੀ ਨੇ, ਉਹਨਾਂ ਨੇ ਡਿਸਟਰਬੈਂਸ ਕੀਤੀ ਉੱਥੇ, ਤੇ ਉਹਨਾਂ ਨੂੰ ਪਤਾ ਸੀ ਵੀ ਕਿਉਂਕਿ ਉੱਥੇ ਜਿੰਨੀ ਵੋਟ ਪੈ ਰਹੀ ਹੈ ਉਹਦੇ 'ਚ ਮਤਲਬ ਨਾਈਨਟੀ ਤੋਂ ਅੱਸੀ ਤੋਂ ਨੱਬੇ ਪਰਸੈਂਟ ਵੋਟ ਸਾਨੂੰ ਪੈ ਰਹੀ ਹੈ, ਦਸ ਪਰਸੈਂਟ ਰਹਿ ਗਈ ਬਾਹਰ ਥੋੜ੍ਹੀ ਜਿਹੀ। ਹੁਣ ਜਿੰਨੀ ਵੀ ਪੋਲ ਹੋ ਗਈ, ਉਹ ਫਰਸਟ੍ਰੇਟ ਹੋ ਗਏ, ਉਹ ਸਰਪੰਚ ਨੂੰ ਬਸ ਪੁਲਿਸ ਨੂੰ ਫੋਨ ਕਰਤਾ ਕਿ ਜੀ ਰੌਲਾ ਪੈ ਗਿਆ, ਰੌਲਾ ਪੈ ਗਿਆ, ਐਵੇਂ ਦੋ ਤਿੰਨ ਨੂੰ ਉਲਝਾ ਕੇ। ਉਹ ਮੈਂ ਉਹਨਾਂ ਨੂੰ ਕਿਹਾ ਜੀ ਐਂ ਥੋੜ੍ਹੀ ਵੋਟਾਂ ਪੈਣਗੀਆਂ ਜਦੋਂ ਸਰਪੰਚ ਪਾਉਂਗੇ। ਫਿਰ ਉਹਨਾਂ ਨੂੰ ਕਹਿੰਦੇ ਚਲੋ ਭੇਜ ਦਿਓ। ਮੈਂ ਕਿਹਾ ਇਹ ਲੜਦਾ ਤਾਂ ਹੈ ਨਹੀਂ, ਜਾਣ ਕੇ ਕੋਈ ਕਰੇ ਤਾਂ ਇੰਨੀ ਗੱਲ ਹੀ ਸੀ, ਭੇਜਤਾ ਸੀ ਉਹਨੂੰ।
ਡਾਕਟਰ ਸਾਹਿਬ, ਤੁਸੀਂ ਵੋਟ ਪਾ ਚੁੱਕੇ ਜੀ?
ਹਾਂ, ਮੈਂ ਪਾ ਕੇ ਆਇਆ ਜੀ, ਆਹ ਦੇਖੋ ਦੋ ਪਾਈਆਂ।
ਕਿੱਤੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ?
ਮੈਂ ਦੇਖ ਰਿਹਾ ਠੀਕ ਹੈ, ਜਿੱਥੇ ਤੱਕ ਜਿੰਨਾ ਕੁ ਮੈਂ ਵਿਜ਼ਿਟ ਕੀਤਾ ਉਹਨਾਂ ਦੇ ਪ੍ਰਬੰਧ ਪ੍ਰਬੰਧ ਜਿਹੜੇ ਹੈ ਅੱਛੇ ਨੇ। ਥੋੜ੍ਹੀਆਂ ਮੋਟੀਆਂ ਕਮੀਆਂ ਹਮੇਸ਼ਾ ਹੀ ਰਹਿ ਜਾਂਦੀਆਂ ਨੇ ਜਿਹੜੀ ਸਾਡੀ ਨਿਗਾਹ 'ਚ ਆਉਂਦੀ ਹੈ। ਕਿਤੇ ਇੱਕ ਮਸ਼ੀਨ ਖਰਾਬ ਹੋ ਗਈ, ਕਿਤੇ ਥੋੜ੍ਹੇ ਜਿਹਾ ਮਸ਼ੀਨ 'ਚ ਕੋਈ ਹੋਰ ਗੜਬੜ ਹੋ ਗਈ, ਜਾਂ ਕੋਈ ਬਾਹਰ ਕੋਈ ਥੋੜ੍ਹੀ ਮੋਟੀ ਪ੍ਰੋਬਲਮ ਕੋਈ ਆਉਂਦੀ ਹੈ, ਕੋਈ ਸ਼ਰਾਰਤੀ ਅਨਸਰ ਆਮ ਆਦਮੀ ਪਾਰਟੀ ਵਾਲਾ ਜਾਂ ਹੋਰ ਉਹ ਕੋਈ ਗੜਬੜ ਕਰਦਾ, ਸੋ ਨੋਟਿਸ ਅਸੀਂ ਪ੍ਰਸ਼ਾਸਨ ਦੇ ਲਿਆ ਰਹੇ ਤੇ ਉਹ ਤੁਰੰਤ ਐਕਸ਼ਨ ਲੈ ਵੀ ਰਹੇ।
ਸਰ
ਦੂਜੀ ਜਿਹੜੀ ਖੁਸ਼ੀ ਵਾਲੀ ਗੱਲ ਆ ਕਿ ਇੱਕਾ ਦੁੱਕਾ ਘਟਨਾਵਾਂ ਤੋਂ ਬਿਨਾਂ ਸ਼ਾਂਤੀਪੂਰਵਕ ਜਿਹੜੀ ਹੈਗੀ ਆ ਪੀਸਫੁਲੀ ਪੋਲਿੰਗ ਹੋ ਰਹੀ ਆ ਤੇ ਲੋਕ ਘਰਾਂ ਦੇ ਵਿੱਚੋਂ ਆ ਕੇ ਪੋਲ ਕਰ ਰਹੇ ਆ। ਬਾਕੀ ਅੱਜ ਥੋੜਾ ਜਿਹਾ ਮੌਸਮ ਵੀ ਮਿਹਰਬਾਨ ਆਗਾ, ਟੈਂਪਰੇਚਰ ਥੋੜਾ ਘਟਿਆ ਗਾ, ਇਸ ਕਰਕੇ ਲੱਗਦਾ ਕਿ ਸਾਰੇ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਪੋਲਿੰਗ ਮੈਂ ਕਹਿ ਸਕਦਾ ਕਿ ਸਾਡੇ ਸਰਦੂਲਗੜ੍ਹ ਹਲਕੇ ਤੇ ਹੋਊਗੀ। ਇਹਦਾ ਸਿਹਰਾ ਮੈਂ ਸਾਡੇ ਵਰਕਰਾਂ ਨੂੰ ਦਿੰਦਾ ਜਿਹੜੇ ਦਿਨ ਰਾਤ ਕਰਕੇ ਲੱਗੇ ਪਏ ਸੀਗੇ ਤੇ ਹੁਣ ਬੂਥਾਂ ਤੱਕ ਸਾਰੇ ਵੋਟਰਾਂ ਨੂੰ ਲੈ ਕੇ ਆ ਰਹੇ ਨੇ।
ਹਾਂਜੀ ਭੈਣ ਜੀ, ਤੁਸੀਂ ਅੱਜ ਵੋਟ ਪੋਲ ਕਰਨ ਲਈ ਆਏ ਹੋਏ ਹੋ ਔਰ ਤੁਹਾਡੇ ਨਾਲ ਇੱਕ ਛੋਟਾ ਬੱਚਾ ਵੀ ਹੈ। ਇਸ ਬੱਚੇ ਦੀ ਸੰਭਾਲ ਲਈ ਕੋਈ ਤੁਹਾਡੇ ਕੋਲੇ ਆਂਗਣਵਾੜੀ ਵਰਕਰ ਜਾਂ ਕੋਈ ਹੋਰ ਇੱਦਾਂ ਦਾ ਸਹਾਇਕ ਆਇਆ ਹੈ ਜੀ ਹੁਣ ਤੱਕ?
ਨਹੀਂ ਸਰ, ਸਾਡੇ ਕੋਲ ਕੋਈ ਨਹੀਂ ਆਇਆ। ਅਸੀਂ ਬੱਚੇ ਨੂੰ ਬੁਖਾਰ ਆ ਰਿਹਾ ਰਾਤ ਦਾ ਤੇ ਐਲਰਜੀ ਵੀ ਹੋ ਰਹੀ ਹੈ, ਗਰਮੀ ਦੇ ਵਿੱਚ ਬੈਠੇ ਹਾਂ ਜੀ, ਕੋਈ ਵੀ ਸਹਾਇਕ ਸਾਡੇ ਕੋਲ ਨਹੀਂ ਪਹੁੰਚਿਆ।
ਹਾਂਜੀ ਮੈਡਮ, ਤੁਸੀਂ ਆਂਗਣਵਾੜੀ ਵਰਕਰ ਹੋ ਔਰ ਤੁਸੀਂ ਇੱਥੇ ਬੈਠੇ ਹੋ, ਵੀਲ ਚੇਅਰ ਤੁਹਾਡੇ ਕੋਲੇ ਪਈ ਹੈ, ਤੁਹਾਡੀ ਕੀ ਡਿਊਟੀ ਹੈ ਜੀ?
ਜੀ, ਅਸੀਂ ਵੀਲ ਚੇਅਰ ਤੇ ਜਿਹੜਾ ਬਜ਼ੁਰਗ ਕੋਈ ਆਂਦਾ ਉਹਨੂੰ ਵੀਲ ਚੇਅਰ ਤੇ ਲੈ ਕੇ ਜਾਣਾ, ਪਰ ਮੇਰੀ ਇੱਕ ਰਿਕੁਐਸਟ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਜੋ ਡਿਊਟੀਆਂ ਲਾਈਆਂ, ਮੇਰੀ ਉਮਰ ਸੱਤਰ ਸਾਲ ਦੀ ਹੋਣ ਵਾਲੀ ਹੈ ਜੀ। ਆ ਮੇਰੇ ਨਾਲ ਬੈਠੀ ਹੈ ਇੱਕ ਅਪਾਹਜ ਲੜਕੀ ਹੈ, ਉਹਦੇ ਨਾਲ ਬੈਠੀ ਹੈ, ਉਹ ਵੀ ਬਜ਼ੁਰਗ ਹੈ, ਸ਼ੂਗਰ ਦੀ ਮਰੀਜ਼ ਹੈ। ਦੱਸੋ ਕਿ ਅਸੀਂ ਵੀਲ ਚੇਅਰਾਂ ਖਿੱਚ ਲਾਂਗੇ?
ਬੱਚੇ ਸੰਭਾਲਣੇ ਅਸੀਂ ਸੰਭਾਲ ਰਹੇ ਹਾਂ, ਤੁਸੀਂ ਸਾਡੇ ਕੋਲੋਂ ਵੀਡੀਓ ਦੇਖ ਸਕਦੇ ਹੋ, ਪਰ ਵੀਲ ਚੇਅਰਾਂ ਵਾਲੀ ਗੱਲ ਦੱਸੋ ਕਿੱਥੋਂ ਤੱਕ ਜਾਇਜ਼ ਹੈ?
ਮੈਡਮ, ਇਸ ਸੰਬੰਧੀ ਤੁਸੀਂ ਆਪਣੇ ਮਹਿਕਮੇ ਨੂੰ ਜਾਣੂ ਕਰਵਾਇਆ ਹੈਗਾ ਜੀ?
ਜੀ ਸਾਨੂੰ ਲਾਸਟ ਦਿਨ ਹੀ ਇਹਨਾਂ ਡਿਊਟੀਆਂ ਦਾ ਪਤਾ ਲੱਗਾ।
ਹੁਣ ਇਸ ਟਾਈਮ ਤੁਸੀਂ ਇੱਥੇ ਡਿਊਟੀ ਤੇ ਬੈਠੇ ਹੋ, ਤੁਹਾਡੇ ਕੋਲ ਤੁਹਾਡੇ ਮਹਿਕਮੇ ਦਾ ਕੋਈ ਅਧਿਕਾਰੀ ਆਇਆ? ਤੁਸੀਂ ਇਸ
ਕੋਈ ਸਾਡੇ ਕੋਲ ਨਹੀਂ ਆਇਆ ਜੀ। ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਾ ਕਿ ਸਾਡੀ ਡਿਊਟੀ ਕਿਸ ਬੂਥ ਤੇ ਆ, ਸਿਰਫ ਲਿਸਟ ਪਾਈ ਹੋਈ ਸੀ।
ਕਿੰਨੇ ਜਣੇ ਕਿੰਨੇ ਜਣਾਂ ਦੀ ਡਿਊਟੀ ਹੈ ਮੈਡਮ ਤੁਹਾਡੀ ਇੱਥੇ?
ਸਾਡੇ ਸਾਰੇ ਆਂਗਣ ਵਰਕਰਾਂ ਦੀ ਆ। ਇੱਥੇ ਸਾਡੇ ਚਾਰ ਜਾਣੇ ਆ, ਚਾਰ ਸਾਡੇ ਪਿਛਲੇ ਪਾਸੇ ਹੈਗੇ, ਬਾਰਾਂ ਅਸੀਂ ਵਰਕਰ ਆ, ਬਾਰਾਂ ਦੀਆਂ ਡਿਊਟੀਆਂ ਅਲੱਗ-ਅਲੱਗ ਬੂਥਾਂ ਤੇ ਆ।
ਡਿਪਾਰਟਮੈਂਟ ਹੈ ਜੀ ਆਪਣਾ?
ਐਜੂਕੇਸ਼ਨ ਜੀ, ਸਕੂਲ ਐਜੂਕੇਸ਼ਨ।
ਇਹ ਛਬੀਲ ਤੁਹਾਡੇ ਵੱਲੋਂ ਲਾਈ ਗਈ ਹੈ ਜੀ ਇੱਥੇ?
ਬਿਲਕੁਲ ਜੀ ਬਿਲਕੁਲ, ਆਪਦੀ ਕੋਸ਼ਿਸ਼ ਕੀਤੀ ਗਈ ਛੋਟੀ ਜੀ।
ਤੁਹਾਡੇ ਤੋਂ ਇਲਾਵਾ ਹੋਰ ਤੁਹਾਡੇ ਨਾਲ ਕੋਈ ਸਹਿਯੋਗੀ ਡਿਪਾਰਟਮੈਂਟ ਜੀ?
ਸਹਿਯੋਗੀ ਸਾਡੇ ਦੇਖੋ ਜੀ, ਸਕੂਲ ਦੇ ਚੌਕੀਦਾਰ ਨੇ, ਸਕੂਲ ਦੇ ਚੌਕੀਦਾਰ ਨੇ, ਸਾਡੇ ਸਕੂਲ ਦਾ ਸਟਾਫ ਹੈ ਜੀ, ਜਿਨ੍ਹਾਂ ਵੱਲੋਂ ਮਤਲਬ ਆਰ ਓ ਦਾ ਪਾਣੀ
ਕੈਮਰਾ ਕਰੀ ਜਾਂਦੇ।
ਨਹੀਂ, ਇਹ ਤਾਂ ਤੁਹਾਡੇ ਸਕੂਲ ਦਾ ਸਟਾਫ ਹੀ ਆ ਗਿਆ ਜੀ, ਇਸ ਤੋਂ ਇਲਾਵਾ ਹੋਰ ਕੋਈ ਡਿਪਾਰਟਮੈਂਟ?
ਸਿੰਪਲ। ਹਾਂ, ਨਹੀਂ, ਇਹਦੇ ਵਿੱਚ ਪਾਣੀ ਛਬੀਲ ਵਿੱਚ ਕੋਈ ਡਿਪਾਰਟਮੈਂਟ ਦਾ ਕੋਈ ਅਸੀਂ ਸਹਿਯੋਗ ਨਹੀਂ ਲਿਆ ਹੈਗਾ।
ਲੋਕਾਂ ਦੇ ਵਿੱਚ ਜੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਉਤਸ਼ਾਹ ਹੈ। ਆਪ ਮੁਹਾਰੇ ਲੋਕ ਵੋਟਾਂ ਪਾਉਣ ਆ ਰਹੇ ਹੈ ਬਿਨਾਂ ਕਿਸੇ ਸਾਧਨ ਤੋਂ, ਤੇ ਇਸ ਵਾਰ ਵੀ ਜਿਹੜਾ ਬਟਨ ਹੈ ਉਹ ਬਿਲਕੁਲ ਨੀਲਾ ਕੀਤਾ ਹੋ ਰਿਹਾ ਹੈਗਾ। ਆਮ ਆਦਮੀ ਪਾਰਟੀ ਝਾੜੂ ਨੂੰ ਵੱਧ ਤੋਂ ਵੱਧ ਵੋਟਾਂ ਪਾ ਰਹੇ ਨੇ ਲੋਕ, ਖੁੱਡੀਆਂ ਸਾਹਿਬ ਨੂੰ ਬੜੀ ਤਕੜੀ ਲੀਡ ਨਾਲ ਜਿੱਤ ਜਿੱਤ ਰਹੇ ਨੇ।
ਤੁਸੀਂ ਕੀ ਜਿਵੇਂ ਇੱਥੇ ਮੇਨ ਤੁਹਾਡੀ ਡਿਊਟੀ ਹੈ, ਤੁਹਾਨੂੰ ਪਤਾ ਲੱਗ ਰਿਹਾ ਵੀ ਹਾਲੇ ਤੱਕ ਇਹਨਾਂ ਵਾਰਡ ਦੇ ਵਿੱਚੋਂ ਕਿੰਨੇ ਕੁ ਲੋਕ ਆ ਕੇ ਵੋਟ ਪੋਲ ਕਰ ਚੁੱਕੇ ਜੀ?
ਲਗਭਗ ਮੇਰੇ ਹਿਸਾਬ ਨਾਲ ਜੀ ਚਾਲੀ ਕੁ ਪਰਸੈਂਟ ਵੋਟ ਪੋਲ ਹੋ ਚੁੱਕੀ ਹੈ। ਬਹੁਤ ਲੋਕ ਵੱਡੀ ਲੀਡ ਨਾਲ ਆ ਰਹੇ ਨੇ ਲੋਕ ਵੋਟਾਂ ਪਾਉਣ ਲਈ, ਆਪ ਮੁਹਾਰੇ ਲੋਕ ਚੱਲ ਕੇ ਆ ਰਹੇ ਨੇ।